ਹਾਂਜੀ, ਬਿਲਾਵਲ ਗੌਂਡ, ਆਜ ਨਾਮੇ ਬੀਠਲ ਦੇਖਿਆ ਮੂਰਖ ਕੋ ਸਮਝਾਓ ਰੇ ਰਹਾਉ। ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੈ ਕਰ ਠੇਂਗਾ ਟੰਗੜੀ ਤੋਰੀ ਲਾਂਗਤ ਲਾਂਗਤ ਜਾਤੀ ਥੀ।
ਹਾਂਜੀ, ਅੱਜ ਨਾਮੇ ਬੀਠਲ ਦੇਖਿਆ, ਅੱਜ ਨਾਮੇ ਨੇ ਬੀਠਲ ਦੇ ਦਰਸ਼ਨ ਕਰ ਲਏ।
ਅੱਛਾ ਜੀ।
ਹੁਣ ਮੂਰਖ ਪੰਡਤ ਨੂੰ ਮੈਂ ਸਮਝਾ ਰਿਹਾ ਵੀ ਬੀਠਲ ਹੁੰਦਾ ਕੀ ਹੈ।
ਅੱਛਾ ਜੀ।
ਉਹ ਬੀਠਲ ਦੀ ਮੂਰਤੀ ਬਣਾਈ ਬੈਠਾ ਬਾਹਰ।
ਅੱਛਾ ਜੀ।
ਉਹ ਕਹਿੰਦੇ ਮੂਰਤੀ ਨਹੀਂ ਹੁੰਦੀ ਬੀਠਲ ਦੀ, ਬੀਠਲ ਦੇ ਤਾਂ ਨਹੀਂ ਹੁੰਦਾ ਨਹੀਂ, ਨਾਲ ਬੀਠਲ ਨਾ ਜੰਮਦਾ ਨਾ ਮਰਦਾ।
ਠੀਕ ਹੈ ਜੀ।
ਜਿਹੜਾ ਜੰਮਦਾ ਉਹਦਾ ਸਰੀਰ ਹੁੰਦਾ, ਮਰੂਗੀ ਮਰੂਗੀ ਉਹ ਜੋ ਸੋ ਬਿਨਸ ਹੈ।
ਹਾਂ ਹਾਂ। ਠੀਕ ਹੈ ਜੀ।
ਫਿਰ ਪਾਂਡੇ ਨੂੰ ਸੰਬੋਧਨ ਕਰਦਾ ਵੀ ਤੁਹਾਡੀ ਗਾਇਤਰੀ ਦਾ ਜਿਹੜਾ ਮੰਤਰ ਹੈ,
ਅੱਛਾ ਜੀ।
ਗਾਇਤਰੀ ਦਾ ਤਾਂ ਮੰਤਰ ਸੀਗਾ, ਗਾਇ ਨੂੰ ਇਹਨਾਂ ਨੇ ਗਊ ਬਣਾ ਲਿਆ ਜਿਹੜੀ ਦੁੱਧ ਦੇਣ ਵਾਲੀ ਹੁੰਦੀ ਹੈ, ਉਹਨੂੰ ਗਾਇਤਰੀ ਕਹਿਣ ਲੱਗ ਗਏ।
ਅੱਛਾ ਜੀ।
ਪੰਡਤ ਦੀ ਗਾਇ ਜਿੱਥੇ ਮਰਜ਼ੀ ਫਿਰੇ, ਜਿੱਥੇ ਮਰਜ਼ੀ ਜੋ ਚੀਜ਼ ਮਰਜ਼ੀ ਖਾ ਲੇ, ਉਹਨੂੰ ਕੁਝ ਕਹੂਗਾ ਨਹੀਂ।
ਅੱਛਾ ਜੀ।
ਇਹ ਜਿਹਾ ਕਹਿੰਦੇ ਨੇ ਇਹਨਾਂ ਨੇ ਉਹ ਬਣਾਈ ਹੋਈ ਸੀ।
ਅੱਛਾ ਜੀ।
ਹਾਂ, ਕਿਉਂਕਿ ਉਹਦਾ ਦੁੱਧ ਪੰਡਤ ਪੀਂਦਾ, ਇਸ ਕਰਕੇ ਉਹਨੂੰ ਆਪਣੇ ਖੇਤ ਚੋਂ ਕੱਢਣਾ ਵੀ ਪਾਪ ਹੈ।
ਅੱਛਾ ਜੀ।
ਉਹ ਗਾਇਤਰੀ ਮੰਤਰ ਜਿਹੜਾ ਸੀਗਾ ਉਹ ਲੋਧੇ ਨੂੰ ਅਨਪੜ੍ਹ ਨੂੰ ਸਿਖਾਤਾ। ਅਸਲ ਵਿੱਚ ਗੱਲ ਇਹ ਆ,
ਅੱਛਾ ਜੀ।
ਉਹ ਵਿਚਾਰਾ ਸ਼ੁੱਧ ਦਾ ਪੜ੍ਹ ਨਹੀਂ, ਪਾਠ ਕਰ ਨਹੀਂ ਸਕਦਾ।
ਹਾਂ ਹਾਂ।
ਪਹਿਲੀ ਗੱਲ ਤਾਂ ਅਨਪੜ੍ਹ ਲੋਧਾ ਹੁੰਦਾ ਇੱਕ ਜਾਤ ਹੈ ਲੋਧਾ, ਉਹਦਾ ਬਨਾਰਸ ਦੇ ਆਲੇ ਦੁਆਲੇ ਨੇੜੇ।
ਅੱਛਾ ਅੱਛਾ ਜੀ।
ਉਹ ਗਰਮੀਆਂ ਦੇ ਵਿੱਚ ਉਹਦਾ ਲੋਧੇ ਦੇ ਖੇਤ ਦੇ ਵਿੱਚ ਹੀ ਹਰਿਆਲੀ ਹੁੰਦੀ ਹੈ, ਸਬਜ਼ੀ ਭਾਜੀ ਬੀਜਦੇ ਨੇ ਉਹ,
ਅੱਛਾ ਜੀ।
ਉਹਨਾਂ ਦੇ ਬਾੜੀ ਹੁੰਦੀ ਹੈ।
ਹੂੰ।
ਉਹ ਕਹਿੰਦੇ ਉਹ ਗਾਇਆਂ ਕਿਤੇ ਚੁਗਦੀ ਚੁਗਦੀ ਉੱਥੇ ਜਾ ਵੜੀ। ਇੱਕ ਤਾਂ ਬਾਹਰਲੀ ਤਾਂ ਗੱਲ ਇਹ ਹੈ,
ਅੱਛਾ ਜੀ।
ਅਸਲ ਦੇ ਵਿੱਚ ਜਿਹੜੀ ਗਾਇਤਰੀ ਮੰਤਰ ਪੜ੍ਹ ਰਿਹਾ ਹੈ ਲੋਧਾ, ਉਹ ਗਲਤ ਪੜ੍ਹ ਰਿਹਾ, ਨਾ ਉਹਦੀ ਸਮਝ ਹੈ ਕਿ ਇਹਦਾ ਅਰਥ ਕੀ ਹੈ।
ਹੂੰ
ਉਹਨੂੰ ਬਾਰ-ਬਾਰ ਬਾਰ-ਬਾਰ ਪੜ੍ਹੀ ਜਾਂਦਾ ਹੈ। ਲੋਧੇ ਕਾ ਖੇਤ ਖਾਤੀ ਸੀ,
ਹੂੰ ਹੂੰ।
ਲੋਧੇ ਦੀ ਬੁੱਧੀ ਦਾ ਨੁਕਸਾਨ ਹੀ ਕਰਦੀ ਸੀ ਉਹ, ਉਹਦਾ ਫਾਇਦਾ ਤਾਂ ਕੋਈ ਹੁੰਦਾ ਨਹੀਂ ਸੀ ਉਹਨੂੰ।
ਅੱਛਾ ਜੀ।
ਉਹਦਾ ਜਿਹੜਾ ਹਿਰਦੇ 'ਚ ਭਰਮ ਪੈਦਾ ਹੁੰਦਾ ਸੀ ਵੀ ਮੈਂ ਪਾਠ ਕਰਦਾ ਮੈਨੂੰ ਕੁਝ ਮਿਲੂਗਾ,
ਹਾਂ ਹਾਂ।
ਮੈਂ ਧਾਰਮਿਕ ਬੰਦਾ, ਉਹਨੂੰ ਜਿਹੜਾ ਭਰਮ ਪੈਦਾ ਹੋ ਰਿਹਾ ਸੀ, ਉਹਦਾ ਖੇਤ ਉਜੜ ਰਿਹਾ ਸੀ, ਖੇਤ ਖਾਧਾ ਜਾ ਰਿਹਾ ਸੀ।
ਅੱਛਾ ਜੀ।
ਪੈਦਾ ਹੋਣਾ ਸੀ ਗਿਆਨ, ਪੈਦਾ ਹੋ ਰਿਹਾ ਭਰਮ,
ਹੂੰ ਹੂੰ।
ਖੇਤੀ ਦਾ ਫਿਰ ਉੱਜੜ ਰਹੀ ਹੈ ਉਹਦੀ।
ਠੀਕ ਹੈ ਜੀ।
ਧਰਮ ਗਿਆਨ ਪੈਦਾ ਕਰਨ ਦਾ ਵਿਸ਼ਾ ਹੈ, ਧਰਮ ਦਾ ਵਿਸ਼ਾ ਹੀ ਗਿਆਨ ਹੈ ਧਰਮ ਦਾ।
ਹੂੰ ਹੂੰ।
ਤੇ ਗਿਆਨ ਨਹੀਂ ਮਿਲਦਾ ਧਰਮ ਤੋਂ, ਧਰਮ ਕਾਹਦਾ?
ਠੀਕ ਹੈ ਜੀ।
ਲੋਧੇ ਕਾ ਖੇਤ ਖਾਤੀ ਸੀ, ਲੋਧਾ ਵਿਚਾਰਾ ਪਾਠ ਕਰੀ ਜਾਂਦਾ, ਕਰਦਾ ਵੀ ਗਲਤ ਹੈ, ਸਮਝ ਵੀ ਹੈ ਨਹੀਂ ਕੀ ਮਤਲਬ ਹੈ।
ਹੂੰ ਹੂੰ। ਅੱਛਾ ਜੀ।
ਇਸ ਕਰਕੇ ਉਹਦਾ ਨੁਕਸਾਨ ਹੋ ਰਿਹਾ ਸੀ ਹਿਰਦੇ 'ਚ, ਉਹਦਾ ਫਾਇਦਾ ਨਹੀਂ ਸੀ ਕੋਈ ਹੋ ਰਿਹਾ ਉਹਨੂੰ।
ਅੱਛਾ ਜੀ।
ਭਰਮ ਪੈਦਾ ਹੋ ਰਿਹਾ ਸੀ, ਧਰਮ ਦਾ ਭਰਮ ਪੈਦਾ ਸੀ ਉਹਨੂੰ, ਮੈਂ ਧਾਰਮਿਕ ਬੰਦਾ, ਭਰਮ ਸੀ ਉਹਨੂੰ।
ਹਾਂ ਹਾਂ। ਠੀਕ ਹੈ ਜੀ।
ਉਧਰ ਗਾਂ ਜਾ ਵੜੀ ਲੋਧੇ ਦੇ ਖੇਤ 'ਚ, ਉਹਨੇ ਲਾਠੀ ਲਈ, ਟੰਗ ਤੇ ਮਾਰੀ, ਟੰਗ ਤੋੜਤੀ।
ਹਾਂ ਹਾਂ।
ਲੰਗਤ ਲੰਗਤ ਜਾਤੀ ਸੀ
ਹਾਂ, ਲੈ ਕੇ ਠੇਂਗਾ ਟੰਗੜੀ ਤੋਰੀ ਲੰਗਤ ਲੰਘ ਜਾਤੀ ਥੀ।
ਅਸਲ ਦੇ ਵਿੱਚ। ਆਹੋ ਡੰਡਾ ਲਿਆ, ਟੰਗ ਤੇ ਮਾਰਿਆ, ਉਹ ਵਿਚਾਰੀ ਲੰਗ ਮਾਰਨ ਲੱਗੀ। ਟੁੱਟੀ ਤਾਂ ਨਹੀਂ ਟੰਗ, ਪਰ ਸੱਟ ਤਾਂ ਲੱਗੀ ਨਾ।
ਹੂੰ ਹੂੰ। ਠੀਕ ਹੈ ਜੀ।
ਐਵੇਂ ਉਹ ਤੋੜ ਮਰੋੜ ਕੇ ਲਫ਼ਜ਼ ਜਿਹੜੇ ਪਾਠ ਕਰ ਰਿਹਾ ਹੈ, ਸਹੀ ਉਚਾਰਨ ਨਹੀਂ ਕਰ ਰਿਹਾ, ਉਹ ਟੰਗੜੀ ਤੋੜੀ ਹੋਈ ਆ ਉਹਨੇ।
ਹੂੰ ਹੂੰ।
ਕਹਿੰਦੇ
ਅੱਛਾ ਜੀ।
ਉਹ ਲੰਗੜੀ ਕਰਤੀ ਉਹਨੇ, ਗਾਇਤਰੀ ਮੰਤਰ ਲੰਗੜਾ ਕਰਤਾ, ਉਚਾਰਨ ਨੇ ਬਦਲਤਾ ਸ਼ਬਦਾਂ ਦਾ।
ਅੱਛਾ ਜੀ। ਹੂੰ ਹੂੰ।
ਵੀ ਤੂੰ ਉਹਨੂੰ ਵਿਚਾਰੇ ਨੂੰ ਦੱਸ ਗਾਇਤਰੀ ਮੰਤਰ ਦੇ ਦਿੱਤਾ, ਉਹਨੂੰ ਦੱਸ ਕੀ ਫਾਇਦਾ?
ਹਾਂਜੀ।
ਉਹ ਤਾਂ ਸ਼ੁੱਧ ਉਚਾਰਨ ਵੀ ਨਹੀਂ ਕਰ ਸਕਦਾ, ਉਹ ਲੰਗੜੀ ਕਰਤੀ ਤੇਰੀ ਉਹਨੇ ਗਾਇਤਰੀ।
ਠੀਕ ਹੈ ਜੀ।
ਉਹ ਮਜ਼ਾਕ ਕਰ ਰਿਹਾ ਉਹਨੂੰ, ਪਾਂਡੇ ਨੂੰ, ਉਹਦੇ ਧਰਮ ਨੂੰ।
ਅੱਛਾ ਜੀ। ਅੱਛਾ ਜੀ।
ਹਾਂਜੀ,
ਪਾਂਡਾ ਜਿਹੜਾ ਪਾਂਡਾ ਹੁੰਦਾ, ਇਹ ਪੰਡਤ ਨਾਲੋਂ ਅਲੱਗ ਹੁੰਦਾ ਜੀ?
ਪਾਂਡਾ ਪੰਡਤ, ਪਾਂਡਾ ਜਿਹੜਾ ਅਸਲ ਦੇ ਵਿੱਚ Guru ਪਾਂਡਾ ਹੀ ਹੈ, ਪੰਡਤ ਉਹਦਾ ਏਜੰਟ ਹੈ।
ਅੱਛਾ ਜੀ।
ਜਦੋਂ Guru ਕੁੰਜੀਆਂ ਥਾਪੀਆਂ ਹੋਈਆਂ ਤੇ ਪੰਡਤ ਤਾਂ ਥੱਲੇ ਆ ਉਹ ਤੇ।
ਹਾਂ ਹਾਂ।
ਹਾਂ, ਜਿਹੜੀ ਪਰਜਾ ਹੁੰਦੀ ਆ ਲਿਆਇਆ, ਇਹ ਪਾਂਡੇ ਦੀ ਹੁੰਦੀ ਆ।
ਅੱਛਾ ਜੀ।
ਹਾਂ, ਪੰਡਤ ਤਾਂ ਥੱਲੇ ਉਹਦੇ ਥਾਪੇ ਹੋਏ ਨੇ ਏਰੀਏ 'ਚ, ਏਰੀਏ ਵਾਈਜ਼। ਜਾਂ ਤੀਰਥ ਤੇ ਲੈ ਕੇ ਜਾਂਦੇ ਨੇ, ਪੰਡੇ ਕੋਲ ਲੈ ਕੇ ਜਾਂਦੇ ਨੇ, ਜਿਹੜਾ ਪੰਡੇ ਦਾ ਏਰੀਆ ਹੁੰਦਾ ਪੰਡਤ ਲੈ ਕੇ ਜਾਂਦਾ,
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਪੰਡਤ ਉਹਦਾ ਏਜੰਟ ਹੈ।
ਅੱਛਾ ਜੀ। ਹਾਂਜੀ। ਪਾਂਡੇ ਤੁਮਰਾ ਮਹਾਦੇਓ ਧੌਲੇ ਬਲਦ ਚੜਿਆ ਆਵਤ ਦੇਖਿਆ ਥਾ, ਮੋਦੀ ਕਹਿ ਕਰਖਾਨਾ ਪਾਕਾ ਵਾਂ ਕਾ ਲੜਕਾ ਮਾਰਿਆ ਥਾ।
ਹਾਂ, ਕਹਿੰਦੇ ਤੁਹਾਡਾ ਮਹਾਦੇਵ ਦਾ ਤੁਸੀਂ ਪ੍ਰਚਾਰ ਕਰਦੇ ਹੋ, ਵੀ ਦੇਖਿਆ ਸੀ ਮੈਂ।
ਅੱਛਾ ਜੀ।
ਧੌਲੇ ਬੋਲ ਤੇ ਚੜਿਆ ਹੁੰਦਾ,
ਅੱਛਾ ਜੀ।
ਤੇ ਬੋਲ ਤੇ ਚੜਿਆ ਹੁੰਦਾ ਦੇਖਿਆ ਸੀ ਉਹ ਵੀ।
ਅੱਛਾ ਜੀ।
ਕੋਈ ਮੋਦੀ ਸੀਗਾ, ਉਹਦੇ ਕਹਿੰਦੇ ਘਰ ਰੋਟੀ ਕੀਤੀ ਉਹਨੇ, ਉਹਦਾ ਲੜਕਾ ਹੀ ਮਾਰਤਾ। ਤੁਸੀਂ ਕਹਾਣੀ ਜਿਹੜੀ ਹੈਗੀ ਉਹ ਸਾਖੀਆਂ ਦੀ ਲਿਖੀ ਹੋਈ ਹੈ, ਆਕਾ ਲੜਕਾ ਮਾਰਿਆ ਤਾਂ।
ਅੱਛਾ ਜੀ। ਅੱਛਾ ਜੀ।
ਇਹ ਕਿੱਥੇ ਦਾ ਧਰਮ ਹੈ ਬਈ ਜਿਹਦਾ ਖਾਣਾ ਰੋਟੀ ਖਾਈਏ ਉਹਦਾ ਲੜਕਾ ਹੀ ਮਾਰ ਦਈਏ,
ਹਾਂ ਹਾਂ।
ਉਹਦੇ ਗਿਆਨ ਦਾ ਹੀ ਨਾਸ ਕਰ ਦਈਏ।
ਠੀਕ ਹੈ ਜੀ।
ਉਹ ਵੀ ਗਿਆਨ ਦਾ ਹੀ ਨਾਸ ਕਰਨ ਵਾਲਾ ਹੈ।
ਹਾਂ।
ਗਿਆਨ ਉਹਨਾਂ ਕੋਲ ਵੀ ਨਹੀਂ ਹੈ। ਉਹ ਪ੍ਰਕਾਰ ਦਾ ਹੈ ਹਿੰਦੂ ਮਤ ਦੇ ਵਿੱਚ।
ਠੀਕ ਹੈ ਜੀ।
ਉਹ ਜਿਹੜਾ ਦੂਜਾ ਹੈ ਗਾਇਤਰੀ ਮੰਤਰ ਹੈ, ਪੰਡਤ ਕੋਲ ਹੈ, ਇਹ ਵਿਸ਼ਨੂੰ ਭਗਤ ਨੇ ਤੇ ਸਮਝੋ ਇਹਨਾਂ ਨਾਲ ਜੁੜੇ ਹੋਏ ਨੇ, ਰਾਜੇ ਨਾਲ ਜੁੜੇ ਹੋਏ ਨੇ, ਉਹ ਜਿਹੜਾ ਸ਼ਿਵ ਜੀ ਨਾਲ ਜੁੜੇ ਹੋਏ ਨੇ।
ਅੱਛਾ।
ਗਿਆਨ ਉਹਨਾਂ ਕੋਲ ਵੀ ਨਹੀਂ ਹੈ, ਉਹ ਵੀ ਸਮਾਧੀ 'ਚ ਬਿਠਾ ਦਿੰਦੇ ਨੇ।
ਠੀਕ ਹੈ।
ਲੜਕਾ ਮਾਰਿਆ ਤਾਂ ਲੜਕਾ ਉਹਦਾ ਗਿਆਨ ਹੀ ਮਾਰਤਾ, ਉਹਦਾ ਗਿਆਨ ਖਤਮ ਕਰਤਾ।
ਹਾਂ।
ਜਿਹੜਾ ਥਾ ਕੋਲ ਉਹ ਵੀ ਗਿਆਨ ਦਿੱਤਾ, ਬੁੱਧੂ ਬਣਾਤਾ ਬਿਲਕੁਲ।
ਅੱਛਾ ਜੀ।
ਹਾਂਜੀ,
ਤੇ ਧੌਲੇ ਬਲਦ ਦੀ ਵੀ ਕੋਈ ਗੱਲ ਹੈ ਕਿ ਬਸ ਵੈਸੇ ਲਿਖਿਆ ਹੋਇਆ ਧੌਲਾ ਬਲਦ?
ਅਸਲ ਤਾਂ ਗਿਆਨ ਦੀ ਗੱਲ ਹੈ, ਧੌਲਾ ਗਿਆਨ ਹੁੰਦਾ ਚਿੱਟਾ,
ਅੱਛਾ ਜੀ।
ਪਰ ਉਹ ਤਾਂ ਬੁੱਧੂ ਬਣਾ ਰਿਹਾ।
ਹਾਂ ਹਾਂ।
ਬੋਲ ਤਾਂ ਧੌਲਾ ਹੀ ਰੱਖਿਆ ਹੈ ਥੱਲੇ,
ਅੱਛਾ ਜੀ।
ਬੋਲ ਦਾ ਰੰਗ ਚਿੱਟਾ, ਗਿਆਨ ਕੋਲ ਹੈ ਜੀ।
ਅੱਛਾ ਜੀ।
ਮਨ ਕਰਕੇ ਧੌਲੇ ਬੋਲ ਤੇ ਬੈਠਾ ਜੀ ਹੈ, ਮਨ ਕਰਕੇ ਸਰੀਰ ਕਰਕੇ ਧੌਲੇ ਬੋਲ ਤੇ ਬੈਠਾ।
ਠੀਕ ਹੈ ਜੀ।
ਹਾਂ,
ਹਾਂਜੀ, ਪਾਂਡੇ ਤੁਮਰ।
ਜਿਹੜਾ
ਹਾਂਜੀ।
ਚਾਰ ਪ੍ਰਕਾਰ ਦਾ ਗਿਆਨ ਲਿਖਿਆ ਨਾ, ਚਾਰ ਪ੍ਰਕਾਰ ਦਾ, ਚੌਮੁਖੀ ਦੀਵਾ ਬੜੇ ਥੱਕ,
ਅੱਛਾ ਜੀ।
ਇਹ ਤਾਂ ਇਹ ਚਾਰ ਪ੍ਰਕਾਰ ਦਾ ਜਿਹੜੇ ਚਾਰ ਪੈਰਾਂ ਵਾਲਾ ਬੌਲਦ ਧੌਲਾ, ਇਹ ਤਾਂ ਮਤਲਬ ਹੈ।
ਅੱਛਾ ਜੀ।
ਚਾਰ ਪ੍ਰਕਾਰ ਦਾ ਗਿਆਨ ਹੈ ਨਾ ਇਹਦੇ ਵਿੱਚ
ਹੂੰ ਹੂੰ।
ਬਣਿਆ ਹੋਇਆ, ਚਾਰੇ ਵੇਦ
ਠੀਕ ਹੈ ਜੀ।
ਇਹਨਾਂ ਨੇ ਹੋਰ ਕਿਸਮ ਦੇ ਬਣਾ ਲਏ, ਚਲੋ ਛੱਡੋ।
ਠੀਕ ਹੈ ਜੀ।
ਸੰਸਾਰੀ ਗਿਆਨ ਹੈ, ਨਿਰਾਕਾਰੀ ਗਿਆਨ।
ਹੂੰ। ਤੇ ਐਂ ਗਾਇਤਰੀ ਜਿਹੜੀ ਹੈ ਇਹ ਗਾਏ ਹੈ, ਪਰ ਗਾਏ ਮਤਲਬ ਉਹ ਕੀ ਹੈ ਜਿਹੜੀ ਅਸਲੀ ਜਿਹੜੀ ਪਿੱਛੇ ਗੱਲ ਹੋਈ ਹੈ ਮੋਹਿ ਲਾਗਤੀ ਤਾਲਾ ਬੇਲੀ, ਉਹ ਉੱਥੋਂ ਵੀ ਕੋਈ ਜੁੜਦਾ ਵੀ ਉਹ ਗਿਆਨ ਦੀ ਗੱਲ ਹੋ ਰਹੀ ਹੈ। ਇੱਥੇ ਵੀ ਗਾਇਤਰੀ ਦਾ ਕੋਈ ਇਸ ਤਰ੍ਹਾਂ ਹੀ ਹੈ, ਗਊ ਤੋਂ ਹੀ ਹੋ ਰਹੀ ਹੈ ਗੱਲ।
ਹਾਂ ਹਾਂ, ਬੁੱਧੀ ਦੀ ਗੱਲ ਹੈ,
ਠੀਕ ਹੈ ਜੀ।
ਬੁੱਧੀ ਦੀ ਗੱਲ ਹੈ। ਉਹਨੇ ਵੀ
ਠੀਕ ਹੈ ਜੀ।
ਬੁੱਧੀ ਉਹਦੇ ਟੰਗ ਤੋੜ ਲਈ ਨਾ, ਗਾਇਤਰੀ ਦੀ ਟੰਗ ਤੋੜ ਲਈ, ਬੁੱਧੀ ਨੂੰ ਤੋਂ ਕਰਾ, ਹਾਂ ਅਕਲ ਮਾਰੀ ਗਈ ਉਹਦੀ ਬਸ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ,
ਪਾਂਡੇ ਤੁਮਰਾ ਰਾਮਚੰਦ ਸੋ ਵੀ ਆਵ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਕਰ ਕੀ ਜੋਏ ਗਵਾਈ ਥੀ।
ਮਤਲਬ ਥੋੜਾ ਰਾਮਚੰਦਰ ਦੇ ਬਾਰੇ ਵੀ ਮੈਂ ਸੁਣ ਲਿਆ, ਦੇਖ ਲਿਆ ਕੀ ਹੈ ਉਹ ਜਿਹੜੀ ਤੁਸੀਂ ਕਹਾਣੀ ਸੁਣਾਉਂਦੇ ਹੋ।
ਹੂੰ ਹੂੰ।
ਇਹ ਤੁਹਾਡੇ ਤਿੰਨ ਚਾਰ ਟੌਪਿਕ ਨੇ ਧਰਮ ਦੇ ਜਿਹੜੇ ਦੱਸਦੇ ਹੋ।
ਅੱਛਾ ਜੀ।
ਰਮਾਇਣ ਚੋਂ ਰਾਮਚੰਦਰ ਦੀ ਗੱਲ ਕਰਦੇ ਹੋ ਤੁਸੀਂ,
ਹੂੰ ਹੂੰ।
ਉਹ ਵੀ ਮੈਂ ਸੁਣ ਲਿਆ ਹੋਇਆ, ਪੜ੍ਹਿਆ ਹੋਇਆ, ਸਮਝਿਆ ਹੋਇਆ ਵੀ ਕੀ ਸੀ ਜਦ ਆਇਆ ਸੀ।
ਅੱਛਾ ਜੀ।
ਰਾਵਣ ਦੇ ਨਾਲ ਕਹਿੰਦੇ ਉਹਦੀ ਸਰਬਰ ਹੋ ਗਈ, ਰਾਵਣ ਨਾਲ ਉਹਦੀ ਮਤਲਬ ਦੁਸ਼ਮਣੀ ਹੋ ਗਈ ਜਾਂ ਵੈਰ ਵਿਰੋਧ ਹੋ ਗਿਆ, ਕਰ ਕੀ ਜੋ ਗਵਾਹੀ ਸੀ।
ਹਾਂ ਹਾਂ। ਹੂੰ ਹੂੰ।
ਉਹ ਜੋ ਖੱਟਿਆ ਕੀ ਸੀਤਾ ਲੈ ਗਿਆ ਸੀ ਰਾਵਣ, ਆ ਹੋਇਆ ਸੀ।
ਹੂੰ। ਅੱਛਾ ਜੀ।
ਤੇ ਰਾਵਣ ਨੂੰ ਮਾਰ ਕੇ ਸੀਤਾ ਲੈ ਵੀ ਆਇਆ ਤਾਂ ਫੇਰ ਉਹਨੂੰ ਵਨਵਾਸ ਭੇਜਤਾ।
ਹਾਂ ਹਾਂ।
ਤਾਂ ਸਾਰਾ ਜੀਵਨ ਸੀਤਾ ਤੋਂ ਬਿਨਾਂ ਹੀ ਰਿਹਾ ਰਾਮਚੰਦਰ, ਸੀਤਾ ਰਾਮਚੰਦਰ ਤੋਂ ਬਿਨਾਂ ਰਹੀ।
ਠੀਕ ਹੈ ਜੀ। ਹੂੰ ਹੂੰ।
ਤੇ ਰਾਵਣ ਸੇ ਦੀ ਸਰਬਤ ਚੋਂ ਖੱਟੀ ਹੋਈ ਉਹਨੂੰ, ਉਹ ਪ੍ਰਾਪਤੀ ਕੀ ਹੋਈ?
ਅੱਛਾ ਜੀ। ਹਾਂ ਹਾਂ।
ਇਹ ਕਹਿ ਰਿਹਾ ਕਰ ਕੀ ਜੋ ਗਵਾਹੀ ਸੀ।
ਹਾਂ ਹਾਂ। ਤੇ ਅੰਤਰੀਵ ਤੌਰ ਤੇ ਫਿਰ ਆਪਾਂ ਜੇ ਗੱਲ ਕਰੀਏ ਤਾਂ ਰਾਮਚੰਦ।
ਜਿੰਨਾ ਚਿਰ ਮਨ ਚਿੱਤ ਦੀ ਲੜਾਈ ਹੈ ਨਾ,
ਹੂੰ ਹੂੰ।
ਓਨਾ ਚਿਰ ਬੁੱਧੀ ਗਵਾਉਣੀ ਤੇ ਸਿਵਾ ਹੋਰ ਕੁਛ ਨਹੀਂ।
ਠੀਕ ਹੈ ਜੀ।
ਜਿਹੜੇ ਲੋਕ ਬਹਿਸ ਕਰਦੇ ਨੇ ਵਿਦਵਾਨ ਨੇ,
ਅੱਛਾ ਜੀ।
ਇੱਕ ਪਾਸੇ ਮਨਮੁਖ ਹੈ, ਇੱਕ ਪਾਸੇ ਗੁਰਮੁਖ ਹੈ। ਗੁਰਮੁਖ ਮਨਮੁਖਾਂ ਨੂੰ ਬਹਿਸ ਨਹੀਂ ਕਰਦਾ ਹੁੰਦਾ।
ਹਾਂਜੀ।
ਪਹਿਲਾਂ ਤਾਂ ਬਹਿਸ ਕਿਸੇ ਨਾਲ ਨਹੀਂ ਕਰਦਾ, ਵਿਚਾਰ ਕਰਦਾ।
ਠੀਕ
Gurbani 'ਚ ਬਹਿਸ ਨੂੰ ਕੋਈ ਜਗ੍ਹਾ ਹੀ ਨਹੀਂ ਹੈ,
ਠੀਕ ਹੈ ਜੀ।
ਵਿਚਾਰ ਨੂੰ ਜਗ੍ਹਾ ਹੈ।
ਹੂੰ ਹੂੰ।
ਵਿਚਾਰ ਵਾਲ ਮਨਮੁਖ ਨਹੀਂ ਹੋ ਸਕਦਾ।
ਠੀਕ ਹੈ ਜੀ।
ਮਨਮੁਖ ਉਹਨੇ ਤਾਂ ਆਪਣੀ ਗੱਲ ਮੰਨਣੀ ਹੋਈ ਨਹੀਂ, ਸੁਣਨੀ ਹੋਈ ਨਹੀਂ, ਮੰਨਣੀ ਤਾਂ ਇੱਕ ਪਾਸੇ ਰਹੀ, ਦੂਈ ਤਾਂ ਸੁਣਨੀ ਹੋਈ ਨਹੀਂ, ਰੌਲੇ 'ਚ ਰੱਖਣੀ ਹੈ ਗੱਲ।
ਹੂੰ ਹੂੰ।
ਐ ਜੇ Guru Nanak ਨੂੰ ਮਿਲਦੇ ਰਹੇ, ਉਹ ਕਹਿੰਦੇ ਮੂਰਖ ਨਾਲ ਨਾ ਲੁੱਝੀਏ ਪਰ ਖਰੇ ਹੋ ਬੁੱਝੀਏ।
ਹੂੰ।
ਉਹਨਾਂ ਨਾਲ ਕਲਾਮ ਕਰਨੀ ਵੀ ਉਹਨਾਂ ਨੇ ਕਹਿਤਾ ਲੋੜ ਹੀ ਨਹੀਂ, ਇਹਨਾਂ ਨੂੰ ਬੋਲਣ ਦੀ ਲੋੜ ਨਹੀਂ, ਰੌਲਾ ਪਾਉਂਦੇ ਨੇ ਪਏ ਪਾਈ ਜਾਣ।
ਠੀਕ ਹੈ ਜੀ।
ਉਹਨਾਂ ਦੀ ਗੱਲ ਦਾ ਜਵਾਬ ਦੇਣਾ ਵੀ ਉਚਿਤ ਨਹੀਂ ਹੈ। ਉਹਨਾਂ ਦੀ ਗੱਲ ਦਾ ਜਵਾਬ ਦੇਣ ਨਾਲ ਉਹਨਾਂ ਨੂੰ ਮਾਨਤਾ ਮਿਲਦੀ ਹੈ ਵੀ ਸ਼ਾਇਦ ਧਾਰਮਿਕ ਆਦਮੀ ਨੇ।
ਅੱਛਾ ਜੀ।
ਜੇ ਧਰਮ ਦਾ ਉਹਨਾਂ ਨੂੰ ਊੜਾ ਆੜਾ ਆਉਂਦਾ ਹੀ ਨਹੀਂ, ਉਹਨਾਂ ਨਾਲ ਫਿਰ ਗੱਲ ਕਰਨ ਦਾ ਫਾਇਦਾ ਕੀ ਹੋ ਗਿਆ?
ਹੂੰ ਹੂੰ।
ਸਗੋਂ ਉਹਨਾਂ ਨੂੰ ਮਾਨਤਾ ਦੇਣ ਉਹਨਾਂ ਦੀ ਗੱਲ ਦਾ ਜਵਾਬ ਦੇ ਕੇ।
ਠੀਕ ਹੈ।
ਉਹਨਾਂ ਲੋਕਾਂ ਦੀ ਲਾਪਰਵਾਹੀ ਕਰਨੀ ਚਾਹੀਦੀ ਹੈ। ਲਾਪਰਵਾਹੀ ਕਰਨ ਦਾ ਹੀ ਹੁਕਮ ਹੈ Gurbani 'ਚ।
ਹੂੰ ਹੂੰ।
ਜਿਹੜੇ ਆਦਮੀ ਸੰਜੀਦਾ ਤੌਰ ਤੇ ਧਾਰਮਿਕ ਹੈਗੇ ਨੇ, ਉਹਨਾਂ ਨਾਲ ਚਰਚਾ ਹੋਣੀ ਚਾਹੀਦੀ ਹੈ,
ਹੂੰ ਹੂੰ।
ਔਰ ਕੋਈ ਚਰਚਾ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ।
ਚਰਚਾ ਹਾਂ, ਸੰਵਾਦ ਤਾਂ ਹੋ ਸਕਦਾ ਹੈ।
ਹੂੰ ਹੂੰ।
ਸਿੱਧਾ ਨਾਲ ਗੋਸ਼ਟੀ ਕੀਤੀ ਹੈ, Guru Nanak ਨੇ ਕੀਤੀ ਨਹੀਂ,
ਹਾਂਜੀ।
ਗੋਸ਼ਟੀ ਕੀਤੀ ਪਰ ਬਹਿਸ ਨਹੀਂ ਕੀਤੀ। ਬਹਿਸ ਕਰਦੇ ਨੇ ਵਿਦਵਾਨ, ਨਿਕਲਦਾ ਕੁਝ ਨਹੀਂ।
ਅੱਛਾ ਜੀ।
ਆਪਣੀ ਛੱਡਣੀ ਨਹੀਂ ਜੇ ਦੂਏ ਦੀ ਮੰਨਣੀ ਨਹੀਂ, ਉਹਦੇ ਵਿੱਚ ਫਾਇਦਾ ਕੀ ਹੋ ਗਿਆ?
ਹਾਂਜੀ।
ਇਸ ਕਰਕੇ ਉਹ ਕਹਿੰਦੇ ਖੋਜੀ ਉਪਜੈ ਬਾਦੀ ਬਿਨਸੈ।
ਹੂੰ।
ਜਿਹੜੇ ਬਾਅਦ ਵਿਵਾਦ ਚ ਲੋਕ ਪਏ ਨੇ, ਉਹਨਾਂ ਦੀ ਅਕਲ ਜਿਹੜੀ ਪਹਿਲੀ ਹੁੰਦੀ ਉਹ ਵੀ ਮਾਰੀ ਜਾਂਦੀ।
ਠੀਕ ਹੈ। ਹਾਂਜੀ।
ਅਕਲ ਇਹ ਨਾ ਆਖੀਏ ਅਕਲ ਗਵਾਈਏ ਬਾਅਦ, ਬਾਅਦ ਵਿੱਚ ਤਾਂ ਅਕਲ ਗਵਾ ਲਈਦੀ ਹੈ,
ਬਾਦ। ਠੀਕ ਹੈ ਜੀ।
ਬਾਅਦ ਦੇ ਵਿੱਚ ਅਕਲ ਖੱਟੀ ਨਹੀਂ ਜਾ ਸਕਦੀ।
ਠੀਕ ਹੈ ਜੀ।
ਜਿੱਥੇ ਮਾਨਵ ਚਿੱਤ ਦਾ ਤੁਹਾਡੀ ਏਕਤਾ ਨਹੀਂ ਹੈ ਤਾਂ ਅਕਲ ਤੁਹਾਡੀ ਹੈ ਨਹੀਂ ਤੁਹਾਡੇ ਕੋਲ।
ਹੂੰ ਹੂੰ।
ਜਿਹੜਾ ਆਦਮੀ ਇੱਕ ਮਨ ਇੱਕ ਚਿੱਤ ਨਹੀਂ ਜਿਹੜਾ ਆਦਮੀ ਹੈ, ਉਹਦੇ ਕੋਲ ਅਕਲ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। Gurbani ਨਹੀਂ ਮੰਨਦੀ ਇਸ ਗੱਲ ਨੂੰ। ਵਿਦਵਾਨ ਭਾਵੇਂ ਜੋ ਮੰਨੀ ਜਾਵੇ, ਦੁਨੀਆ ਜੋ ਮਰਜ਼ੀ ਮੰਨੀ ਜਾਵੇ,
ਠੀਕ ਹੈ ਜੀ।
Gurbani ਨਹੀਂ ਮੰਨਦੀ। ਉਹਨਾਂ ਕੋਲ ਸੰਸਾਰੀ ਅਕਲ ਹੋ ਸਕਦੀ ਹੈ,
ਹੂੰ ਹੂੰ।
ਸੰਸਾਰੀ ਅਕਲ ਹੋਰ ਗੱਲ ਹੈ, ਜਿਹੜੀ ਅਕਲ Gurbani ਵਾਲੀ ਹੈ, ਸੰਸਾਰ ਤੋਂ ਮੁਕਤੀ ਦਵਾਉਣ ਵਾਲੀ ਅਕਲ, ਉਹ ਨਹੀਂ ਹੋ ਸਕਦੀ। ਜਿਹੜਾ ਕੰਮ ਕਰਨਾ ਹੈ ਜੇ ਉਹ ਨਹੀਂ ਕਰ ਰਿਹਾ, ਜਿਹਦੇ ਵਾਸਤੇ ਸਾਨੂੰ ਜਨਮ ਮਿਲਿਆ, ਜੇ ਉਹ ਕੰਮ ਨਹੀਂ ਕਰ ਰਹੇ, ਅਸੀਂ
ਠੀਕ ਹੈ ਜੀ।
ਹੋਰ ਕੁਝ ਕਰ ਰਹੇ ਹਾਂ, ਜਿਹੜੀ ਅਕਲ ਹੋਰ ਕਿਸੇ ਕੰਮ ਲਾਈ ਹੋਏ ਆਇਆ ਹੋਇਆ ਨੂੰ ਚੱਲ ਚਲਿਆ ਜਾਣਾ ਐਵੇਂ, ਉਹ ਅਕਲ ਨੂੰ Gurbani ਮਾਨਤਾ ਨਹੀਂ ਦੇ ਰਹੀ, ਉਹ ਅਕਲ ਨੂੰ ਅਕਲ ਨਹੀਂ ਮੰਨਦਾ।
ਹੂੰ ਹੂੰ। ਠੀਕ ਹੈ। ਹੂੰ ਹੂੰ।
ਹਾਂ
ਹਾਂਜੀ। ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੋਂ ਗਿਆਨੀ ਸਿਆਣਾ।
ਹਾਂ, ਹਿੰਦੂ ਨਾ, ਹਿੰਦੂ ਕੋਲ ਤਾਂ ਬਿਲਕੁਲ ਅਕਲ ਹੈ ਨਹੀਂ।
ਹੂੰ ਹੂੰ।
ਉਹ ਕਮ ਸੇ ਕਮ ਤੁਰਕੂ ਕਾਣਾ ਹੈ, ਕਮ ਸੇ ਕਮ ਮੂਰਤੀ ਦਾ ਨਹੀਂ ਮੰਨਦਾ, ਉਹ ਦੇਹ ਨੂੰ ਤਾਂ ਨਹੀਂ ਮੰਨਦਾ।
ਠੀਕ ਹੈ ਜੀ।
ਹਜ਼ਰਤ ਮੁਹੰਮਦ ਨੂੰ ਖੁਦਾ ਦੇ ਬਰਾਬਰ ਨਹੀਂ ਮੰਨਦਾ ਉਹ।
ਹੂੰ ਹੂੰ।
ਹਾਂ, ਜੇ ਹਜ਼ਰਤ ਮੁਹੰਮਦ ਨੂੰ ਮੰਨਦਾ ਹੁੰਦਾ ਬਰਾਬਰ, ਤਾਂ ਉਹਦੀ ਮੂਰਤੀ ਬਣਾ ਕੇ ਰੱਖ ਲੈਂਦੇ, ਫੋਟੋ ਬਣਾ ਕੇ ਰੱਖ ਲੈਂਦੇ।
ਠੀਕ ਹੈ ਜੀ। ਹੂੰ ਹੂੰ।
ਦੋਹਾਂ ਤੋਂ ਗਿਆਨੀ ਸਿਆਣਾ, ਉਹ ਗਿਆਨੀ ਤਾਂ ਉਦੋਂ ਵੀ ਗਾਹਾਂ, ਸਿੱਖ ਤਾਂ ਉਦੋਂ ਵੀ ਗਾਹਾਂ।
ਠੀਕ ਹੈ ਜੀ।
ਪਰ ਕੀ ਅਸੀਂ ਅੱਜ ਸਿੱਖ ਦੋਹਾਂ ਤੋਂ ਗਾਹਾਂ ਹੈਗੇ?
ਹੂੰ ਹੂੰ।
ਸਿੱਖ ਅੱਜ ਦੋਹਾਂ ਤੋਂ ਗਾਹਾਂ ਨਹੀਂ ਹੈ।
ਹੂੰ।
ਸਿੱਖਾਂ ਦੇ ਕੋਲ ਫੋਟੋ ਨਹੀਂ, ਉਹਨਾਂ ਕੋਲ ਫੋਟੋ ਨਹੀਂ ਹੈ।
ਹਾਂਜੀ। ਹੂੰ ਹੂੰ।
ਮੁਸਲਮਾਨਾਂ ਕੋਲ ਹੈ ਜੀ, ਕਿਤੇ ਫੋਟੋ ਕੋਈ ਨਹੀਂ ਲੱਗੀ ਹੋਈ।
ਠੀਕ ਹੈ ਜੀ।
ਅਸੀਂ ਮੂਰਤੀ ਪੂਜਾ ਵੱਲ ਨੂੰ ਜਾ ਰਹੇ ਹਾਂ ਹੌਲੀ ਹੌਲੀ, ਚਲੇ ਹੀ ਗਏ, ਜਾ ਕੇ ਰਹੇ, ਚਲੇ ਗਏ।
ਹੂੰ ਹੂੰ।
ਸਾਡੇ ਪ੍ਰਚਾਰ 'ਚ ਮੂਰਤੀ ਪੂਜਾ ਬਾਕਾਇਦਾ ਹੈ। ਵਿਅਕਤੀ ਪੂਜਾ ਵੱਲ ਚਲੇ ਗਏ, ਵਿਅਕਤੀ ਪੂਜਾ ਸਾਡੇ ਪ੍ਰਚਾਰ 'ਚ ਹੈ।
ਹੂੰ ਹੂੰ।
ਸ਼ਕਤੀ ਪੂਜਾ ਤਾਂ ਅਸੀਂ ਵਿਸਾਰੀ ਹੋਈ ਹੈ।
ਠੀਕ ਹੈ ਜੀ।
ਸ਼ਕਤੀ ਪੂਜਾ ਨੂੰ ਛੱਡ ਕੇ ਵਿਅਕਤੀ ਪੂਜਾ ਵੱਲ ਚਲੇ ਗਏ ਅਸੀਂ, ਪਰ ਉਦੋਂ ਵੀ ਥੱਲੇ ਜਾ ਰਹੇ ਹਾਂ।
ਹੂੰ
ਉਦੋਂ ਵੀ ਥੱਲੇ ਦੀ ਡਿਗਰੀ ਜਾ ਰਹੇ ਹਾਂ ਅਸੀਂ, ਮੂਰਤੀ ਪੂਜਾ ਵੱਲ ਨੂੰ ਜਾ ਰਹੇ ਹਾਂ।
ਠੀਕ ਹੈ ਜੀ।
ਇਸ ਕਰਕੇ ਗਿਆਨੀ ਸੀ, ਉਹ ਸਿਆਣਾ ਸੀ ਦੋਹਾਂ ਨੂੰ। ਕੀ ਅੱਜ ਅਸੀਂ ਸਿਆਣੇ ਹਾਂ? ਬਸ ਵਿਚਾਰਨ ਵਾਲੀ ਗੱਲ ਇਹ ਹੈ।
ਹੂੰ
ਮੁਸਲਮਾਨਾਂ ਦੇ ਕੋਈ ਫੋਟੋ ਦੀ ਗੱਲ ਨਹੀਂ, ਸਵਾਲ ਨਹੀਂ ਪੈਦਾ ਹੁੰਦਾ। ਕੋਈ ਐਸੀ ਚੀਜ਼ ਨਹੀਂ ਜਿਹਦੀ ਫੋਟੋ ਹੋਵੇ। ਕੋਈ ਚੀਜ਼ ਅੱਖਾਂ ਨੂੰ ਦੇਖਣ ਵਾਲੀ ਦੀ ਮਾਨਤਾ ਅਸੀਂ ਨਹੀਂ ਕਰ ਸਕਦੇ, ਕਿਉਂਕਿ ਪੂਜਾ ਅਕਾਲ ਕੀ,
ਹੂੰ
ਅਕਾਲ ਅੱਖਾਂ ਨੂੰ ਨਹੀਂ ਦੀਂਹਦਾ, ਨਿਰਾਕਾਰ ਹੈ। ਪਰਚਾ ਸ਼ਬਦ ਦਾ, ਹਾਂ ਪਰਚਾ ਸ਼ਬਦ ਦਾ ਜ਼ਰੂਰ ਹੈ, ਜਿਹੜਾ ਪਰਚਾ Gurbani ਦਾ ਪਰਚਾ, ਇਹ ਗੱਲ ਠੀਕ ਹੈ।
ਹੂੰ ਹੂੰ
ਦੀਦਾਰ ਖਾਲਸੇ ਦਾ, ਇਹ ਤਿੰਨ ਚੀਜ਼ਾਂ ਨੇ ਸਾਡੇ ਕੋਲ, ਦੀਦਾਰ ਖਾਲਸੇ ਦਾ, ਪਰਚਾ ਸ਼ਬਦ ਦਾ, ਪੂਜਾ ਅਕਾਲ ਕੀ। ਜਿਹੜਾ ਜਿਹਦੇ ਅੱਗੇ ਅਸੀਂ ਆਤਮ ਸਮਰਪਣ ਕਰਨਾ ਹੈ ਉਹ ਅਕਾਲ ਹੈ, ਉਹਦਾ ਕਾਲ ਨਹੀਂ, ਅਕਾਲ ਤੋਂ ਪਰੇ ਹੈ ਉਹ।
ਹੂੰ।
ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਵਿਨਾਸ਼ੀ ਪੁਰਖ ਹੈ, ਸਭ ਮੈਂ ਰਹਿਆ ਸਮਾਏ, ਉਹ ਸਤਿਗੁਰ ਹੈ ਸਾਡਾ।
ਠੀਕ ਹੈ ਜੀ।
ਸਾਨੂੰ ਤਾਂ ਕੁਝ ਹੋਰ ਦੱਸਿਆ ਸੀ, ਅਸੀਂ ਤਾਂ ਕੁਝ ਹੋਰ ਲੈ ਕੇ ਬਹਿ ਗਏ।
ਹੂੰ ਹੂੰ।
ਲੋੜ ਹੈ ਹੁਣ ਇਹਦਾ ਅੰਦਰ ਝਾਕਣ ਦੀ, ਆਤਮ ਮੰਥਨ ਦੀ ਲੋੜ ਪੈ ਗਈ ਹੁਣ ਸਾਨੂੰ।
ਠੀਕ ਹੈ ਜੀ।
Gurbani ਕੁਝ ਹੋਰ ਕਹਿ ਰਹੀ ਹੈ, ਅਸੀਂ ਕੋਈ ਹੋਰ ਮੰਨੀ ਬੈਠੇ ਹਾਂ।
ਹੂੰ।
Gurbani ਸੁਣਨ ਨੂੰ ਤਿਆਰ ਨਹੀਂ, ਇਹ ਗੱਲਾਂ ਸੁਣਨ ਨੂੰ ਤਿਆਰ ਨਹੀਂ, ਸੁਣਨ ਨੂੰ ਇਹ ਤਿਆਰ ਨਹੀਂ ਹੈ ਇਹ ਗੱਲ ਜਿਹੜੇ ਮੰਨੀ ਬੈਠੇ ਨੇ।
ਠੀਕ ਹੈ ਜੀ।
ਉਹ ਤਾਂ ਸ਼ਾਇਦ ਜਿਹੜੇ ਮੰਨੀ ਬੈਠੇ ਨੇ ਉਹ ਤਾਂ ਸ਼ਾਇਦ ਸਿੱਖ ਹੈ ਨਹੀਂ,
ਹੂੰ
ਉਹਨਾਂ ਤਾਂ Sikhi ਛੱਡੀ ਹੋਈ ਹੈ। ਜਿਹੜੇ ਸਿੱਖ ਨੇ ਪੜ੍ਹਨਾ ਚਾਹੁੰਦੇ ਨੇ, Sikhi ਅਖਤਿਆਰ ਕਰਨੀ ਚਾਹੁੰਦੇ ਨੇ, ਜਾਂ Sikhi ਦਾ ਪ੍ਰਚਾਰ ਕਰਨ ਨੂੰ ਸੰਜੀਦਾ ਨੇ, ਤੇ ਜਿਹੜੇ ਚਾਹੁੰਦੇ ਨੇ Sikhi ਸੰਸਾਰ 'ਚ ਫੈਲੇ, ਸੰਸਾਰ ਨੂੰ ਪਤਾ ਲੱਗੇ Sikhi ਕੀ ਹੈ, ਉਹਨਾਂ ਨੂੰ ਸੰਜੀਦਗੀ ਨਾਲ ਇਹਨਾਂ ਗੱਲਾਂ ਤੇ ਵਿਚਾਰ ਕਰਨਾ ਪਊਗਾ।
ਹੂੰ।
ਤੇ ਦੂਏ ਦੀ ਮਦਦ ਲੱਗ ਤਾਂ Sikhi ਦਾ ਭੋਗ ਪਾ ਦੇਣਗੇ। ਉਹਨਾਂ ਨੇ ਆਪ ਸਿੱਖ ਬਣਨਾ ਨਹੀਂ, ਕਿਸੇ ਨੂੰ ਬਣਨ ਦੇਣਾ ਨਹੀਂ, ਉਹਦਾ ਭੋਗ ਪਾਈ ਬੈਠੇ ਨੇ Sikhi ਦਾ।
ਠੀਕ ਹੈ ਜੀ।
ਤੇਗ Sikhi ਨਹੀਂ ਹੈ, ਤੇਗ ਨਾਲ Sikhi ਦਾ ਕੋਈ ਸੰਬੰਧ ਨਹੀਂ।
ਠੀਕ ਹੈ ਜੀ। ਹਿੰਦੂ ਪੂਜੈ ਦੇਹੁਰਾ, ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜਹ ਦੇਹੁਰਾ ਨਾ ਮਸੀਤ।
ਆ ਗਈ ਨਾ ਗੱਲ ਹੁਣ।
ਹੂੰ।
ਜਦੋਂ ਦੇਵ ਨੂੰ ਪੂਜਦੇ ਨੇ, ਦੇਵ ਨੇ ਮੂਰਤੀ ਰੱਖੀ ਹੈ।
ਅੱਛਾ ਜੀ।
ਮੁਸਲਮਾਨ ਮਸੀਤ ਨੂੰ ਪੂਜਦੇ ਨੇ, ਹਾਲਾਂਕਿ ਉਹ 'ਚ ਕੁਝ ਨਹੀਂ ਹੈ।
ਹੂੰ ਹੂੰ
ਔਰ ਭਗਤਾਂ ਨੇ ਕੀ ਪੂਜਿਆ, ਨਾਮਦੇਵ ਨੇ ਕੀ ਪੂਜਿਆ? ਨਾ ਦੇਵਰਾ ਨਾ ਮਸੀਤ, ਬਾਹਰ ਹੈ ਹੀ ਨਹੀਂ ਕੁਛ, ਉਹਦਾ ਨਿਸ਼ਾਨ ਨਹੀਂ ਬਾਹਰ ਹੈ।
ਹੂੰ ਹੂੰ।
ਚੱਕੀ ਅਸੀਂ ਉਹ ਪੂਜਦੇ ਹਾਂ ਅੱਜ, ਉੱਥੇ ਖੜੇ ਹਾਂ ਜਿੱਥੇ ਨਾਮਦੇਵ ਨੇ ਗੱਲ ਕਹੀ ਹੈ, ਸ਼ਬਦ ਹੈ Gurbani ਦਾ, ਕਿ Gurbani ਦੇ ਸ਼ਬਦ ਨਾਲ ਅਸੀਂ ਜੁੜੇ ਖੜੇ ਹਾਂ।
ਹੂੰ ਹੂੰ। ਹਾਂਜੀ।
ਉਹਦਾ ਦਿਉਰੇ ਮਸੀਤ ਤੋਂ ਪਰੇ ਹੈ ਫਿਰ। ਮਨ ਮੰਦਰ ਹੈ, ਮਨ ਮੰਦਰ ਤਨ ਬੇਸ ਕਲੰਦਰ ਘਾਟੀ ਤੀਰਥ ਨਾਵਾਂ।
ਹੂੰ ਹੂੰ।
ਇੱਕ ਸ਼ਬਦ ਮੇਰੇ ਪ੍ਰਾਣ ਬਸਤਾ ਹੈ, ਬਹੁੜ ਜਨਮ ਨਾ ਆਵਾਂ। ਇਹ ਕਿੱਥੇ ਗਈ ਗੱਲ?
ਹੂੰ ਹੂੰ।
ਇਹ ਕਿੱਥੇ ਗਈ ਵਿਸਾਰਤੀ? ਇਹ ਦੱਬਤੀ ਝੂਠ ਦੇ ਥੱਲੇ ਸੱਚ ਦੱਬਤਾ, ਇੰਨਾ ਡੂੰਘਾ ਦੱਬਤਾ।
ਹੂੰ ਹੂੰ।
ਹੁਣ ਕਹਿੰਦੇ ਨੇ ਵੀ ਨਾ ਨਾ ਨਾ, ਝੂਠ ਨੂੰ ਨਾ ਛੇੜਿਓ, ਝੂਠ ਨੂੰ ਰਹਿਣ ਦੋ ਉੱਤੇ ਹੀ, ਸੱਚ ਦੀ ਲੋੜ ਨਹੀਂ ਸਾਨੂੰ।
ਹੂੰ
ਇਹ ਚੀਜ਼ ਦੇ ਉੱਤੇ ਤੜਫਦੇ ਤਾਂ ਇਹ ਵੀ ਸੱਚ ਕਿਤੇ ਪ੍ਰਗਟ ਨਾ ਹੋ ਜਾਵੇ, ਸੱਚ ਤੋਂ ਡਰਦੇ ਨੇ।
ਹੂੰ।
Sikhi ਤੇ ਕਬਜ਼ਾ ਕਰੀ ਬੈਠੇ ਨੇ, ਸੱਚ ਦੱਬਿਆ ਹੋਇਆ ਥੱਲੇ, ਝੂਠ ਕੋਲ ਹੈ।
ਹੂੰ ਹੂੰ।
ਜੇ ਸੱਚ ਪ੍ਰਗਟ ਹੋ ਗਿਆ ਤਾਂ ਸਾਬਤ ਹੋ ਜੂ ਵੀ ਤੁਸੀਂ ਤਾਂ ਸਿੱਖੇ ਨਹੀਂ ਹੋਏ।
ਹੂੰ।
ਰੌਲਾ ਇੰਨਾ ਚੱਲਦਾ ਪਾਉਂਦੇ ਹੋ, Sikhi ਦਾ ਲੀਡਰ ਬਣੇ ਫਿਰਦੇ ਹੋ, ਤੁਸੀਂ ਸਿੱਖੇ ਨਹੀਂ। ਇਹ ਗੱਲ ਦਾ ਭੈ ਹੈ। ਉਹ ਭੈ ਤੋਂ ਬਵੇਲਾ ਉਠਾ ਰਹੇ ਨੇ ਸਾਰੇ।
ਠੀਕ ਹੈ ਜੀ।
ਵੀ ਜੇ ਪਰਦੇ ਚੱਕੇ ਗਏ ਭਰਮ ਦੇ ਤਾਂ ਸਾਬਤ ਹੋ ਜੂ ਵੀ ਤੁਸੀਂ Sikhi ਦਾ ਤੁਹਾਡੇ ਨੇੜੇ ਤੇੜੇ ਵੀ ਨਹੀਂ।
ਹੂੰ ਹੂੰ।
ਉਹਦਾ ਭੈ। ਹਾਂਜੀ,
ਹਾਂਜੀ। ਹਿੰਦੂ ਪੂਜੇ ਦੇਹੁਰਾ, ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜਹ ਦੋਹਰਾ ਨਾ ਮਸੀਤ।
ਹਾਂ, ਜਿਹੜਾ ਰਾਹ ਦਿਉਰਾ ਬਾਹਰ ਨੂੰ ਮਸੀਤ ਹੈ, ਦਿਉਰਾ ਮਸੀਤ ਤੇ ਕਿੱਥੇ
ਹੂੰ
ਉਹ ਤਾਂ ਅੰਦਰ ਹੈ,
ਹੂੰ
ਸਭ ਕੁਝ ਅੰਦਰ ਹੈ, ਬਾਹਰ ਹੈ ਹੀ ਨਹੀਂ ਕੁਝ। ਸਭ ਕੁਝ ਘਰ ਮੈਂ ਬਾਹਰ ਨਹੀਂ, ਬਾਹਰ ਟੋਲੇ ਸੇ ਭਰ ਭੁਲਾਈ।
ਹੂੰ ਹੂੰ।
Gurbani ਤਾਂ ਸਾਨੂੰ ਦੱਸ ਰਹੀ ਹੈ ਨਾ ਇਹ ਗੱਲ ਅੰਦਰ ਹੈ।
ਠੀਕ ਹੈ ਜੀ। ਹੂੰ ਹੂੰ। ਤੇ ਇੱਥੇ ਜਿਹੜਾ ਆਪਾਂ ਕਹਿੰਦੇ ਆ ਤੁਰਕੂ, ਤੁਰਕੂ ਅੱਖਰ ਕੀ ਮੁਸਲਮਾਨ ਵਾਸਤੇ ਹੀ ਵਰਤਿਆ?
ਹਾਂ,
ਅੱਛਾ ਜੀ,
ਮਸੀਤ ਤਾਂ ਹੀ ਹੈ ਨਾ ਲਫ਼ਜ਼।
ਠੀਕ ਹੈ ਜੀ।
ਮਸੀਤ ਤੁਰਕਸਤਾਨ ਵਾਲੇ ਨੇ ਨਾ, ਇਹ
ਅੱਛਾ ਜੀ।
ਤੁਰਕਸਤਾਨੀ ਸੀ ਉਦੋਂ ਆਏ ਹੋਏ ਇਹ।
ਹਾਂ ਹਾਂ ਹਾਂ।
ਹਾਂ
ਠੀਕ ਹੈ ਜੀ। ਇਹ ਸ਼ਬਦ ਦੀ ਇੱਥੇ ਹੀ ਸਮਾਪਤੀ ਹੈ ਜੀ।
ਜੀ।